ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਲਟੋਹਾ, ਵਲਟੋਹਾ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਪੱਟੀ ਪੈਂਦੀ ਹੈ। ਬਹੁਤ ਵੀਡੀਓ ਇੱਥੋਂ ਬਣ ਗਈਆਂ ਤੇ ਇਦਾਂ ਦੇ ਪਸ਼ੂ ਇਸ ਟਾਈਮ ਇੱਥੇ ਮੌਜੂਦ ਆ ਜਿਨ੍ਹਾਂ ਚੋਂ ਆਪਾਂ ਚੁਆਈ ਵੀ ਚੈਨਲ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਜਿਵੇਂ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਸਰਦਾਰ ਰਸਾਲ ਸਿੰਘ ਜੀ ਦਿਓਲ, ਦਿਓਲ ਡੇਅਰੀ ਫਾਰਮ ਦੋਸਤੋ, ਤੇ ਉਹਨਾਂ ਕੋਲ ਹੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਮੰਗ ਸੀਗੀ, ਕਈ ਭਰਾਵਾਂ ਦੇ ਫੋਨ ਵੀ ਆਏ ਸੀਗੇ ਵੀ ਆਪਾਂ ਵੀਡੀਓ ਜਿਹੜੀ ਇਹਨਾਂ ਦੀ ਸ਼ੂਟ ਕਰੀਏ। ਤੇ ਤੁਹਾਨੂੰ ਪਤਾ ਵੀ ਇਸ ਮੱਝ ਦੀ ਚੁਆਈ ਚੱਲ ਰਹੀ ਹੈ, ਦੂਜੀ ਚੁਆਈ ਪੱਕੀ ਚੁਆਈ ਹੋਣੀ ਹੈ। ਸਵੇਰ ਦੀ ਪਹਿਲੀ ਪੱਕੀ ਚੁਆਈ 'ਚ ਇਹਨੇ 13 ਕਿਲੋ 106 ਗ੍ਰਾਮ ਦੁੱਧ ਦਿੱਤਾ ਹੈ। ਖਾਲੀ ਹੁੰਦੀ ਨੇ ਦਿੱਤਾ ਸੀਗਾ 12 ਕਿਲੋ 692 ਗ੍ਰਾਮ। ਸੋ ਹੁਣ ਇਹਦੀ ਦੂਜੀ ਪੱਕੀ ਚੁਆਈ ਹਜੇ ਹੋਊਗੀ, ਪਰ ਉਹ ਤੋਂ ਪਹਿਲਾਂ ਮੈਂ ਸੋਚਿਆ ਵੀ ਟਾਈਮ ਹੈ, ਕਿਉਂ ਨਾ ਵੀਡੀਓ ਭਰਾਵਾਂ ਨੂੰ ਦਿਖਾਈਏ ਤੇ ਬਾਈ ਕੋਲ ਜਿਹੜੀਆਂ ਮੱਝਾਂ ਹੈ ਉਹ ਸਾਰੀਆਂ ਹੀ ਤੁਹਾਨੂੰ ਦਿਖਾ ਦਈਏ। ਜਿਵੇਂ ਜਿਵੇਂ ਪਸ਼ੂ ਹੈਗੇ ਉਵੇਂ ਉਵੇਂ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਤਿਆਰੀ ਇਹਨਾਂ ਪਸ਼ੂਆਂ ਨੇ ਫੜਨੀ ਹੈ। ਜਿਵੇਂ ਇਹਨਾਂ ਦਾ ਸੂਆ ਨੇੜੇ ਆਊਗਾ, ਇਹਨਾਂ ਦੇ ਇਸ ਫਾਰਮ ਦੀ ਇੱਕ ਜਾਣੀ ਪਛਾਣੀ ਮੱਝ ਜਿਹਨੇ ਨਾਮ ਬਾਈ ਹੋਰਿਆਂ ਦਾ ਵੀ ਬਣਾਇਆ ਤੇ ਆਪਣੇ ਚੈਨਲ ਦੇ ਉੱਤੇ ਵੀ ਜੇ ਮੰਨੀਏ ਤਾਂ ਇਹਦੀ ਚੁਆਈ ਸ਼ੁਰੂਆਤੀ ਦੌਰ 'ਚ ਹੀ ਹੋ ਗਈ ਸੀ, ਨਾਮ ਮਾਇਆ, ਉਹ ਮੱਝ ਵੀ ਇਸ ਵੀਡੀਓ 'ਚ ਦਿਖਾਉਣੀ ਹੈ। ਇੱਕ ਬੜਾ ਸੋਹਣਾ ਨਾਮ ਬਾਈ ਨੇ ਰੱਖਿਆ ਸੀ, ਅਸਰ ਝੋਟੀ ਸੀ ਉਦੋਂ ਜਦੋਂ ਚੈਨਲ ਉੱਤੇ ਆਈ ਸੀ, ਨਾਮ ਰੱਖਿਆ ਸੀ ਰਫੀਦਾ। ਸੋ ਇਹਨਾਂ ਸਾਰੀਆਂ ਮੱਝਾਂ ਬਾਰੇ ਥੋੜ੍ਹਾ ਥੋੜ੍ਹਾ ਜ਼ਿਕਰ ਕਰਾਂਗੇ, ਕੁਛ ਕੁ ਪਸ਼ੂ ਤੋਰ ਕੇ ਦਿਖਾਵਾਂਗੇ, ਜਿਵੇਂ ਮਾਇਆ, ਰਫੀਦਾ ਜਾਂ ਜਿਹੜੀ ਮੱਝ ਦੀ ਚੁਆਈ ਚੱਲ ਰਹੀ ਹੈ। ਕੁਛ ਹੋਰ ਪਸ਼ੂ ਵੀ ਹੈ ਦੋਸਤੋ, ਆਪਾਂ ਕੈਮਰਾ ਇੱਕ ਵਾਰ ਸਾਰਿਆਂ ਤੇ ਹੀ ਮਾਰ ਦਿੰਨੇ ਆ, ਕਿਉਂਕਿ ਜਿਹੜਾ ਭਰਾ ਨੀਲੀ ਰਾਵੀ ਨਸਲ ਦਾ ਸ਼ੌਂਕ ਰੱਖਦਾ ਤੇ ਉਹ ਪਸ਼ੂ ਪਹਿਲਾਂ ਦੇਖ ਲੇ। ਇਹ ਇਹਨਾਂ ਕੋਲ ਸਭ ਤੋਂ ਪੁਰਾਣੀ ਮੱਝ, ਇਹਦੇ ਬਾਰੇ ਵੀ ਕੋਈ ਹੈਰਾਨੀਜਨਕ ਗੱਲ ਜਿਹੜੀ ਉਹ ਤੁਹਾਨੂੰ ਜ਼ਰੂਰ ਦੱਸੂਗਾ। ਪਹਿਲਾਂ ਤੁਸੀਂ ਇਹ ਸਾਰੇ ਪਸ਼ੂ ਕੈਮਰੇ ਦੀ ਨਿਗਾਹ 'ਚ ਦੇਖ ਲਓ ਇੱਕ ਵਾਰ, ਫਿਰ ਇਹਨਾਂ ਦੀ ਡਿਟੇਲ ਆਪਾਂ ਬਾਈ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਮਿਲੀਏ ਬਾਈ ਨੂੰ ਤੇ ਕਰੀਏ ਗੱਲਾਂ ਬਾਤਾਂ। ਵੱਡੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ। ਰਸਾਲ ਬਾਈ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਾਰੇ ਦਰਸ਼ਕ ਵੀਡੀਓ ਦੇਖ ਰਹੇ ਇਸ ਹਰਮਨ ਪਿਆਰੇ ਚੈਨਲ ਤੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ।
ਰਸਾਲ ਬਾਈ, ਅੱਜ ਆਪਾਂ ਬੜਾ ਵਧੀਆ ਮੌਕਾ ਵੀ ਸਬੱਬ ਇਦਾਂ ਦਾ ਬਣਿਆ, ਆਪਾਂ ਮੱਝ ਦੀ ਚੁਆਈ ਨੀਲੀ ਰਾਵੀ ਦੀ ਕਰਵਾ ਰਹੇ ਹਾਂ।
ਜੀ।
ਪਰ ਉਹ ਤੋਂ ਪਹਿਲਾਂ ਆਪਾਂ ਜਿਹੜੇ ਭਰਾ ਨੀਲੀ ਨੂੰ ਪਸੰਦ ਕਰਦੇ ਉਹਨਾਂ ਨੂੰ ਆਪਾਂ ਮੱਝਾਂ ਦਿਖਾਉਣੀਆਂ ਸਾਰੀਆਂ।
ਜੀ।
ਮੁੱਢ ਤੋਂ ਸ਼ੁਰੂਆਤ ਕਰਾਂਗੇ।
ਜੀ।
ਪਹਿਲੇ ਨੰਬਰ ਤੇ ਮੱਝ ਖੜੀ ਹੈ, ਕਿੰਨਵਾਂ ਸੂਆ ਇਹ ਸੂਈ ਹੈ, ਕਿੰਨੇ ਸੂਏ ਸੂ ਪਈ, ਹੁਣ ਇਹ ਕੀ ਕੰਡੀਸ਼ਨ ਚ ਹੈ ਇਸ ਟਾਈਮ?
ਇਹ 20 ਸੂਏ ਸੂ ਪਈ ਆ।
ਠੀਕ ਹੈ।
20 ਸੂਏ ਤੋਂ ਬਾਅਦ ਅਸੀਂ ਇਹਨੂੰ AI ਨਹੀਂ ਕੀਤੀ।
ਠੀਕ ਹੈ।
ਪਿਛਲੇ ਸਾਲ ਇਹਦਾ ਕੁਝ ਪੇਟ ਦੀ ਖਰਾਬੀ ਜਿਹੀ ਕਾਰਨ ਕਰਕੇ ਤੇ ਸਾਡਾ ਵੀ ਮਨ ਬੜਾ ਖੁਸ਼ ਹੋਇਆ ਕਿ ਬਹੁਤ ਜ਼ਿਆਦਾ ਸੂਏ ਦੇ ਦਿੱਤੇ ਔਰ ਚੰਗੇ ਦੁੱਧ ਦੀ ਮਾਲਕ ਸੀਗੀ।
ਫਿਰ ਅਸੀਂ ਇਹਨੂੰ AI ਕਰਨ ਤੋਂ ਮਨ ਨੂੰ ਰੋਕਿਆ ਵੀ ਨਹੀਂ ਕਰਨੀ।
ਅੱਛਾ।
ਪਰ ਕੁਝ ਐਰਕਾਂ ਲੱਗਾ ਵੀ ਜਿਵੇਂ ਪਿਛਲੇ ਸੂਇਆਂ ਨੂੰ ਜਵਾਨ ਹੋ ਗਈ ਆ।
ਅੱਛਾ, ਚਮਕ ਆ ਗਈ ਜੇ।
ਚਮਕ ਆ ਗਈ ਆ ਜੀ, ਤੁਸੀਂ ਦੇਖਦੇ ਹੀ ਰਹਿੰਦੇ ਹੋ ਕਈ ਵਾਰ। ਚਮਕ ਆ ਗਈ ਆ। ਇਸ ਤੋਂ ਬਾਅਦ ਫਿਰ ਆਪਾਂ ਸੋਚਿਆ ਵੀ ਜੇ ਹੁਣ ਇਹਦਾ ਇੱਕ ਅੱਧਾ ਬੱਚਾ ਨਾ ਦਿਲ ਕੀਤਾ ਫਿਰ ਚੰਗਾ ਲੈ ਲਈਏ।
ਠੀਕ ਹੈ। ਅੱਛਾ ਰਸਾਲ ਭਾਈ, ਇੱਕ ਜਿਹੜਾ ਆਮ ਪਿੰਡਾਂ 'ਚ ਜਦੋਂ ਜਾਂਦੇ ਆ ਜਾਂ ਦੇਖਦੇ ਆ, ਤੀਜੇ ਚੌਥੇ ਸੂਏ ਲੋਕ ਕਹਿਣ ਲੱਗ ਪੈਂਦੇ ਵੀ ਇਹ ਮੱਝ ਹੁਣ ਨਾ ਵੱਡੀ ਹੁੰਦੀ ਜਾਂਦੀ, ਇਹਨੂੰ ਵੇਚ ਗਏ ਆਪਾਂ।
ਜੀ।
ਚਲੋ ਕੁਛ ਆਰਥਿਕ ਲੋੜਾਂ ਵੀ ਆ, ਪੈਸੇ ਦੀ ਲੋੜ ਹੁੰਦੀ ਹੈ ਹਰੇਕ ਇਨਸਾਨ ਨੂੰ। ਆਪਾਂ ਇਹ ਮੱਝ ਬਾਰੇ ਨਹੀਂ ਇਦਾਂ ਸੋਚਿਆ, ਮਤਲਬ ਘਰੇ ਹੀ ਰੱਖੀ ਰੱਖੀ?
ਦੇਖੋ ਜੀ, ਆਹ ਥੋੜੇ ਜਿਹੇ ਸਿਆਲ ਦੀ ਗੱਲ ਆ। ਇੱਕ ਹਰਿਆਣੇ ਦੇ ਬੜੇ ਤਗੜੇ ਬਰੀਡਰ ਨੇ ਜੈ ਸਿੰਘ ਸੋਰਖੀਏ ਨਾਮ ਦੇ ਨਾਲ, ਮੇਰੇ ਕੋਲ ਇੱਥੇ ਆ ਗਏ ਤੇ ਕਹਿਣ ਲੱਗੇ ਵੀ ਇਹ ਮੱਝ ਦੇ ਦਿਓ। ਤੇ ਮੇਰੀ ਜ਼ਮੀਰ ਨਹੀਂ ਮੰਨਦੀ, ਭਾਵੇਂ ਕੋਈ 50 ਲੱਖ ਰੁਪਈਆ ਵੀ ਕਿਉਂ ਨਾ ਦੇਵੇ, ਭਾਵੇਂ ਮੱਝ ਦੀ ਕੀਮਤ ਇੰਨੀ ਨਹੀਂ ਆ, ਪਰ ਮੇਰੀ ਜ਼ਮੀਰ ਦੇ ਮੁਤਾਬਕ ਕੁਝ ਵੀ ਨਹੀਂ ਆ। ਇਹਦੇ ਨਾਲ ਪਿਆਰ ਸੀਗਾ ਵੀ ਤੈਨੂੰ ਪਹਿਲੇ ਦਿਨ ਤੋਂ ਹੀ ਆਖਰੀ ਸਵਾਸਾਂ ਤੀਕ ਘਰੇ ਹੀ ਰੱਖਣਾ ਔਰ ਘਰੇ ਹੀ ਰੱਖਾਂਗੇ। ਫਿਰ ਕਈ ਵਾਰਾਂ ਸੱਜਣਾ ਪਿਛਲੇ ਸਭਰਾਵਾਂ ਤੋਂ ਸਰਪੰਚ ਸਾਹਿਬ ਗੁਰਦੇਵ ਸਿੰਘ ਜੀ ਹੋਰੀਂ ਆ, ਚੰਗੇ ਪਿਆਰ ਪਸ਼ੂਆਂ ਨਾਲ ਰੱਖਦੇ ਆ। ਉਹਨਾਂ ਮੈਨੂੰ ਅੱਜ ਮਹੀਨਾ ਕੁ ਹੋ ਗਿਆ ਕਿਹਾ ਵੀ ਮੇਰੇ ਕੋਲ ਚੰਗੇ ਗਾਹਕ ਆਏ ਨੇ ਤੇ ਭਾਈ ਆਪਾਂ ਇਰਾਦਾ ਬਣਾਉਣਾ ਤੇ ਬਣਾ ਲਈਏ।
ਅੱਛਾ।
ਪਰ ਸਾਫ਼ ਉਹਨਾਂ ਨੂੰ ਮਨਾ ਕੀਤਾ ਵੀ ਨਹੀਂ, ਆਪਾਂ ਇਹ ਸੇਲ ਕਰਨ ਦਾ ਤਾਂ ਵਿਚਾਰ ਹੀ ਨਹੀਂ ਸੋਚਿਆ ਜੀ।
ਸਹੀ ਹੈ। ਸੋ ਦੋਸਤੋ, ਵੈਸੇ ਇਹ ਗੱਲ ਵੀਡੀਓ 'ਚ ਨਹੀਂ ਉਦਾਂ ਕਰਦੇ, ਪਰ ਚੰਗਾ ਆਫਰ ਬਾਈ ਜੈ ਸਿੰਘ ਸੋਰਖੀ ਨੇ ਦਿੱਤਾ ਬਾਈ ਨੂੰ, ਕਿਉਂਕਿ ਉਹਨੂੰ ਇਹ ਆ ਵੀ ਮੈਂ ਇਸ ਮੱਝ ਤੋਂ ਹਜੇ ਵੀ ਬੱਚੇ ਲੈ ਸਕਦਾ। ਸੋ ਇਹ ਮੱਝ ਦੀ ਤੁਸੀਂ ਹਵਾਨੇ ਦੀ ਜਿਹੜੀ ਹੁਣ ਦੀ ਬਣਾਵਟ ਆ, ਹਾਲਾਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਤੋਂ ਹੁਣ 20 ਸੂਏ ਲੈਣ ਤੋਂ ਬਾਅਦ 'ਚ ਇਹਨੂੰ ਰਿਟਾਇਰ ਕਰਤਾ, ਇਹ ਤੋਂ ਕੋਈ ਬੱਚਾ ਨਹੀਂ ਲਿਆ। ਹੋ ਸਕਦਾ ਹੁਣ ਸਬੱਬ ਬਣੇ ਤਾਂ ਅੱਗੇ ਫੇਰ ਇੱਕ ਅੱਧਾ ਬੱਚਾ ਇਸ ਮੱਝ ਤੋਂ ਆਵੇ। ਇਹਦੇ ਨਾਲ ਇੱਕ ਝੋਟੀ ਖੜੀ ਹੈ, ਕਿੰਨਵਾਂ ਸੂਆ ਸੂਈ ਹੈ ਰਸਾਲ ਬਾਈ?
ਇਹ ਖੀਰੀ ਪਹਿਲਾ ਸੂਆ ਸੂਈ ਤੇ ਉਹਨੇ 5-6 ਮਹੀਨੇ ਦੀ ਫੇਰ ਗੱਭਣ ਹੈ ਜੀ।
ਠੀਕ ਹੈ।
ਇਹਨੇ 930 ਦੇ ਬੱਚੇ ਨੂੰ, ਉਹ ਕੱਟੀ ਨੂੰ ਜਨਮ ਦਿੱਤਾ ਆ।
ਠੀਕ ਹੈ।
ਔਰ ਚੰਗੀ ਦੁੱਧ ਦੇ ਵਿੱਚ ਪਹਿਲਣ ਨੇ ਇਹਨੇ 14,700, 14,800 ਖੀਰੀ ਨੇ ਦੁੱਧ ਦਿੱਤਾ।
ਮੇਰੇ ਖਿਆਲ ਚ ਦੁੱਧ ਤਾਂ ਹਜੇ ਵੀ 12-13 ਕਿਲੋ ਤੇ ਹੋਊ ਇਹ।
ਆ 12 ਕਿਲੋ ਲਗਭਗ ਹੋਊਗਾ, ਤੋਲਿਆ ਨਹੀਂ ਆ ਜਗਜੀਤ ਸਿੰਘ, ਮੈਂ ਕਹਿ ਦੇਣਾ ਗਲਤ ਆ।
ਸਹੀ ਹੈ। ਸਹੀ ਹੈ।
ਪਰ 12-13 ਕਿਲੋ, ਇਹ 14,700 ਤੇ ਗਈ ਸੀ। ਇਹਦੀ ਧਾਰ ਸੀ ਥੋੜੀ ਜਿਹੀ ਟਾਈਟ ਆ।
ਠੀਕ ਹੈ।
ਤੇ ਅਸੀਂ ਉਹ ਇੱਕ ਬਜ਼ੁਰਗ ਜੀ ਆ, ਉਹਨਾਂ ਤੋਂ ਇਹ ਥੋੜੀ ਹੁਣ ਚੋਈਆਂ ਜੀ। ਤੁਹਾਡੇ ਆਉਣ ਤੋਂ ਪਹਿਲਾਂ ਚੋਤੀਆਂ ਵੀ ਉਧਰ ਸਮਾਂ ਲੱਗ ਜਾਣਾ ਕਰਕੇ।
Okay, okay.
ਇਹ ਥੋੜੀ ਧਾਰ ਪੋਲੀ ਕਰਾਉਣ ਦੇ ਜਦੋਂ ਚੱਕਰ 'ਚ ਪਏ ਤੇ ਥੋੜੀ ਜਿਹੀ ਇਨਫੈਕਸ਼ਨ ਹੋ ਗਈ। ਥਣ ਬਿਲਕੁਲ ਚੰਗੇ ਆ, ਸਾਫ਼ ਆ, ਪਰ ਉਸ ਦੇ ਨਾਲ ਦੁੱਧ ਥੋੜਾ ਜਿਹਾ ਘਟ ਗਿਆ।
ਠੀਕ ਹੈ।
ਔਰ ਇਹ ਹੁਣ 6 ਕੁ ਮਹੀਨਿਆਂ ਦੀ 930 ਤੋਂ CIRB Nabha ਤੋਂ ਫੇਰ ਗੱਭਣ ਆ। ਤੇ ਚੰਗੀਆਂ ਦੇ ਤੋਂ ਉਮੀਦਾਂ ਵੀ ਤੀਜੇ ਕੁ ਸੂਏ ਲਗਭਗ ਇਹ ਜਿਹੜੀ ਆ, ਫੇਰ ਆਪਾਂ ਨੂੰ ਤੁਹਾਡੇ ਚੈਨਲ ਤੇ ਰੌਣਕਾਂ ਜ਼ਰੂਰ ਲਾਊਗੀ।
ਚਲੋ ਦੋਸਤੋ, ਜਿਹੜੀ ਮੈਂ 12 ਕਿਲੋ ਦੁੱਧ ਦੀ ਗੱਲ ਕੀਤੀ ਸੀ ਨਾ ਵੀ ਹੁਣ ਦੁੱਧ ਹੋਊਗਾ, ਉਹਦਾ ਕਾਰਨ ਇਹ ਆ ਵੀ ਜਿਵੇਂ ਮੈਂ ਸਵੇਰ ਇੱਥੇ ਸੀ, ਬਹੁਤ ਸਾਰੇ ਵੀਰ ਇੱਥੇ ਸੀਗੇ ਜਦੋਂ ਇਹਦੀ ਮਿਲਕਿੰਗ ਹੋਈ ਹੈ, ਤਾਂ ਕਰਮਾਂ ਵਾਲੀ ਹਜੇ ਵੀ ਤੋਕੜ ਗੱਭਣ ਵੀ ਬਾਲਟੀ ਭਰਦੀ ਹੈ ਝੋਟੀ। ਸਾਰੇ ਪਸ਼ੂ ਹੀ ਇਸ ਤਰ੍ਹਾਂ ਦੁੱਧ ਦਿੰਦੇ ਆ ਬਾਈ ਦੇ। ਬਾਕੀ ਕੋਈ ਮੇਰੇ ਖਿਆਲ 'ਚ ਬਾਈ ਆਪਾਂ ਨਜ਼ਰ ਨੁਜ਼ਰ ਵਾਲੀ ਤਾਂ ਵਿਚਾਰ ਕੋਈ ਕਰਦੇ ਨਹੀਂ?
ਬਿਲਕੁਲ ਜੀ, ਨਜ਼ਰਾਂ ਕੋਈ ਨਹੀਂ ਆ।
ਜੇ ਕੋਈ ਭਰਾ ਵੇਖਣਾ ਚਾਹਵੇ, ਜਿਵੇਂ ਹੁਣ ਆਪਾਂ ਗੱਲ ਜਿਹੜੇ ਪਸ਼ੂ ਬਾਰੇ ਕਰਤੀ, ਉਹ ਦੇਖ ਸਕਦਾ ਆ ਕੇ, ਹਨਾ?
ਬਿਲਕੁਲ ਜੀ, ਭਾਵੇਂ ਸਾਨੂੰ ਤਾਂ ਦੇਖੋ, ਜਿਸ ਦਿਨ ਭਰਾ ਕੋਈ ਘੱਟ ਆਉਂਦੇ ਆ ਨਾ, ਸਾਨੂੰ ਐਂ ਲੱਗਦਾ ਵੀ ਜਿਵੇਂ ਅੱਜ ਸਾਡੀ ਦਿਹਾੜੀ ਪੂਰੀ ਪਈ ਨਹੀਂ ਗੀ। ਅੱਛਾ। ਪਿਆਰ ਨਾਲ, ਸਹੀ ਹੈ। ਮੁਹੱਬਤ ਨਾਲ, ਕਿਉਂ ਆਪਾਂ ਨਾ ਤਾਂ ਕੋਈ ਆਪਣੇ ਕੋਲ ਕੋਈ ਝੋਟਾ ਸੀਮਨ ਸੇਲ ਕਰਨ ਵਾਸਤੇ ਜਾਂ ਕੋਈ ਆਪਾਂ ਮੱਝਾਂ ਨਹੀਂ ਸੇਲ ਕਰਦੇ, ਕੋਈ ਬੱਚਾ ਨਹੀਂ ਸੇਲ ਕਰਦੇ, ਪਰ ਸਾਡਾ ਪਿਆਰ ਆ। ਦੇਖੋ, ਜਿੰਨੇ ਕੁ ਵੀਰ ਆਉਣੇ ਆ ਨਾ, ਇਹ ਸਾਰੇ ਮੇਰੇ ਇੱਥੋਂ ਲਾਗੋਂ ਲਾਗੋਂ ਵਾਲੇ ਆ। ਅੱਛਾ। ਪਿਆਰ ਨਾਲ। ਤੇ ਜੇ ਦੂਰੋਂ ਵੀਰ ਸੱਜਣ ਦੂਰ ਸਾਦੇ ਬਾਹਰਲੇ, ਤੇ ਹੋ ਸਕਦਾ ਫਿਰ ਵਿਆਹ ਵਰਗਾ ਮਾਹੌਲ, ਇੰਨੇ ਸੱਜਣ ਹੋ ਜਾਣੇ ਸੀ, ਫਿਰ ਪਸ਼ੂ ਥੋੜਾ ਡਿਸਟਰਬ ਹੁੰਦਾ।
ਸਹੀ ਹੈ। ਅੱਛਾ ਬਾਈ, ਇੱਕ ਮੱਝ ਆ ਦਿਖਾਈਏ ਆਪਾਂ।
ਜੀ, ਜੀ।
ਇਹ ਵੀ ਆਪਣੇ ਰਵੇ ਚੋਂ ਹੀ?
ਦੇਖੋ ਜੀ, ਇਹਦੀ ਮਾਂ ਆਪਣੇ ਰਵੇ ਦੇ ਚੋਂ, ਇਹਦੀ ਜਿਹੜੀ ਮਾਂ ਨਾ, ਉਹ ਸਾਡੇ ਇੱਥੇ ਭੂਆ ਜੀ ਦੇ ਬੇਟੇ ਆ, ਉਹਨਾਂ ਤੋਂ ਇਹ ਲਈ ਆਪਾਂ, ਲਗਭਗ ਮੈਨੂੰ 2 ਲੱਖ ਦੀ ਪਈ ਹੈ ਜੀ।
ਠੀਕ ਹੈ।
ਉਹ ਪਿਛਲੇ ਸਾਲ ਜੂਨ ਦੇ ਮਹੀਨੇ ਵਿੱਚ। ਵੀਰਾਂ ਦੇ ਕਹਿਣ ਦੇ ਮੁਤਾਬਕ ਅਜੇ ਆਪਾਂ ਨੂੰ ਤਾਂ ਸੂਈ ਨੂੰ 14 ਕੁ ਦਿਨ ਹੋਏ ਆ। ਅਜੇ ਤਾਂ ਇਹ 15 ਕੁ ਲੀਟਰ ਤੇ ਆ, 14-15 ਕੁ ਲੀਟਰ ਤੇ। ਮੈਲਾ ਮੂਲਾ ਨਹੀਂ ਮਾਰਿਆ। ਬਾਕੀ ਉਹ ਵੀਰਾਂ ਨੇ ਕਿਹਾ ਵੀ 22 ਲੀਟਰ ਅਸੀਂ ਇਹਦੇ ਥੱਲੇ ਦੁੱਧ ਚੋਂਦੇ ਰਹੇ ਆ, ਪਰ ਅਜੇ ਆਪਾਂ 14-15 ਹੀ ਚੋਣ ਡਏ ਆ। ਸਾਫ ਸੂਫ ਹੋ ਕੇ ਫਿਰ ਪਤਾ ਲੱਗੂ ਕਿੰਨਾ ਕਰਦੀ ਆ।
ਠੀਕ ਹੈ।
ਔਰ ਚੋਈ ਆ, ਨਹੀਂ ਤੇ ਅਡਰ।
ਅੱਛਾ, ਇਹ ਚੋਈ ਵੀ ਹੈ ਹੁਣ?
ਬਿਲਕੁਲ ਜੀ, ਚੋਤੀਆਂ ਤੁਹਾਡੇ ਆਉਣ ਤੋਂ ਪਹਿਲਾਂ ਜੀ।
ਠੀਕ ਹੈ। ਸੋ ਦੋਸਤੋ, ਇਹ ਮੱਝਾਂ ਚੋਈਆਂ ਹੋਈਆਂ।
ਚੋਈ ਹੈ ਜੀ।
ਤੁਸੀਂ ਹਵਾਨਾ ਦੀ ਬਣਾਵਟ ਦੇਖੋ।
ਜੀ।
ਸਾਂਭ ਸੰਭਾਲ ਵੀ ਬਾਈ ਤੋਂ ਆਪਾਂ ਫੀਡ ਦਾ ਫਾਰਮੂਲਾ ਵੀ ਜ਼ਰੂਰ ਪੁੱਛਣਾ ਹੈ, ਕਿਉਂਕਿ ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਹੁੰਦੇ ਆ। ਇਹਨਾਂ ਦਾ ਮੱਝਾਂ ਦੇ ਉੱਤੇ ਐਕਸਪੀਰੀਅੰਸ ਬੜਾ ਹੈ। ਬਾਕੀ ਇਹ ਤੂੜੀ ਦਾਣੇ ਨਾਲ ਪਾਲਦੇ ਆ ਪਸ਼ੂ ਨੂੰ, ਹਰਾ ਪੱਠਾ ਪਾਉਂਦੇ ਆ। ਚਰੀ ਇਸ ਟਾਈਮ ਚੱਲ ਰਹੀ ਹੈ, ਪੱਕੀ ਚਰੀ ਹੈ ਜਮਾਂ ਜਿਹੜੀ ਬਾਈ ਹੋਰਾਂ ਕੋਲ ਇਸ ਟਾਈਮ ਇਹਨਾਂ ਪਸ਼ੂਆਂ ਨੂੰ ਪੈ ਰਹੀ ਹੈ। ਆਪਾਂ ਥੋੜਾ ਦਾਣੇ ਬਾਰੇ ਪੁੱਛਾਂਗੇ। ਬਾਈ, ਮੱਝ ਨੂੰ ਮਾੜਾ ਹੱਕ ਦਿਓ ਜੀ ਇੱਧਰ ਨੂੰ, ਆਪਾਂ ਦਿਖਾ ਦਈਏ। ਸੋ ਕਿਉਂਕਿ ਇਹ ਤੋਂ ਬਾਅਦ ਚ ਚਵਾਈ ਦਾ ਕੰਮ ਦੂਜੀ ਮੱਝ ਦਾ ਚੱਲਣਾ, ਉਹਦੇ ਕਰਕੇ ਚੋਈਆਂ ਹੋਈਆਂ ਮੱਝਾਂ ਆ। ਤੇ ਮੈਂ ਸੋਚਦਾ ਸੀ ਵੀ ਅੱਜ ਆਏ ਆ, ਲਾਹਾ ਲੈ ਹੀ ਲਈਏ, ਭਰਾ ਦੀਆਂ ਮੱਝਾਂ ਕੁਛ ਪਸੰਦ ਕਰਨ ਵਾਲੇ ਵੀਰਾਂ ਨੂੰ ਜ਼ਰੂਰ ਦਿਖਾਈਏ। ਬਾਈ, ਲਾਸਟ ਉੱਤੇ ਇੱਕ ਝੋਟੀ ਖੜੀ ਹੈ।
ਜੀ, ਇਹ ਜਿਹੜੀ ਇਸ ਦੀ ਮਾਂ ਨਾ ਜੀ, 20 ਕਿਲੋ ਤੋਂ ਸਦਾ ਵਾਸਤੇ ਬਾਹਰ ਰਹੀ ਆ।
ਠੀਕ ਹੈ।
ਤੇ ਜਿਹੜਾ ਰਣਜੀਤ ਸਿੰਘ ਗੋਲਡਨ ਬੂਰਾ ਜਿਹਦੇ ਕੋਲ ਝੋਟਾ ਆ।
ਲੌਂਗੋਵਾਲ ਵਾਲਾ ਬਾਈ।
ਲੌਂਗੋਵਾਲ ਵਾਲਾ ਜੀ। ਪਿਛਲੇ ਮੇਲੇ, ਚੜਿੱਕ ਮੇਲੇ ਤੇ ਉਹ ਵੀਰ ਮੈਨੂੰ ਕਹਿੰਦਾ, ਮੈਨੂੰ ਦੇ ਦਿਓ, ਮੇਰੇ ਕੋਲ ਨਾ, ਆਪਾਂ ਰੱਖਦੇ ਹੀ ਇੰਨੀਆਂ ਕੁ ਮੱਝਾਂ ਆ। ਇਹ ਹੁਣ 2 ਸਾਲ ਦੀ, ਲਗਭਗ 1.75 ਸਾਲ ਦੀ ਹੋ ਗਈ ਆ। ਤੇ ਚੰਗੀਆਂ ਉਮੀਦਾਂ ਰਹਿਣਗੀਆਂ ਇਸ ਝੋਟੀ ਤੋਂ ਵੀ।
ਇਹਨੇ ਬਾਈ ਰਣਜੀਤ ਨੂੰ ਦੇਤੀ ਇਹ?
ਹਾਂਜੀ, ਇਹਦੀ ਮਾਂ ਜੀ, ਇਹਦੀ ਮਾਂ।
ਇਹਦੀ ਮਾਂ ਦੇਤੀ ਆਪਾਂ।
ਹਾਂਜੀ, ਇਹਦੀ ਮਾਂ।
ਠੀਕ ਹੈ, ਸੋ ਇਹਦੀ ਮਾਂ ਦੋਸਤੋ, ਕਿਉਂਕਿ ਘਰ 'ਚ ਪਸ਼ੂ ਸੁੱਖ ਨਾਲ ਕੱਟੀਆਂ ਮਗਰ ਤਿਆਰ ਬਹੁਤ ਹੋਈ ਜਾਂਦੀਆਂ। ਸੋ ਦੇਖੋ ਝੋਟੀ ਇਹ, ਕਿਉਂਕਿ ਰਵਾ ਸਾਰਾ ਹੀ ਚੰਗਾ ਦੋਸਤੋ ਬਾਈ ਹੋਰਾਂ ਕੋਲ। ਇਹ ਬਾਈ AI ਹੋ ਗਈ ਇਹਦੀ ਕਿ ਨਹੀਂ?
ਨਹੀਂ ਜੀ, ਬਿਲਕੁਲ, ਅਜੇ 2 ਕੁ ਮਹੀਨੇ ਨੂੰ ਕਰਾਂਗੇ ਜੀ।
2 ਮਹੀਨਿਆਂ ਨੂੰ ਕਰਾਂਗੇ।
ਹਾਂਜੀ।
ਠੀਕ ਹੈ, ਚਲੋ ਆਓ ਦੂਜੇ ਪਸ਼ੂ ਦਿਖਾਈਏ। ਸੋ ਕੁਛ ਪਸ਼ੂ ਹੋਰ ਤੁਹਾਨੂੰ ਦਿਖਾਉਣੇ ਆ, ਫਿਰ ਆਪਾਂ ਜਿਹੜੀਆਂ ਤੋਰਨੀਆਂ ਮੱਝਾਂ ਪਰਲੇ ਬਰਾਂਡੇ ਦੇ ਵਿੱਚ ਹੈ, ਉਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ, ਝੋਟੀ ਦੀ ਕੀ ਡਿਟੇਲ ਹੈ? ਇਹ ਕਿਹੜੀ ਮੱਝ ਦੀ ਹੈ?
ਇਹ ਵੱਡੀ ਮੱਝ ਦੀ ਧੀ ਆ।
ਜਿਹੜੀ ਉਹ ਲਾਸਟ ਤੇ ਜਿਹੜੀ 20 ਸੂਇਆਂ ਵਾਲੀ?
ਹਾਂ, 20 ਸੂਇਆਂ ਵਾਲੀ।
ਅੱਛਾ।
ਤੇ ਸਰਕਾਰੀ ਸਾਹਣ ਸੀਮਨ ਦੀ ਨਾਗ ਦੀ ਬੱਚੀ ਆ।
ਠੀਕ ਹੈ।
ਇਸ ਤੋਂ ਜਿਹੜਾ ਪਹਿਲਾ ਸੂਏ ਵਾਲਾ ਸੀ, ਉਹ ਆਪਣੇ ਸੁਰਿੰਦਰ ਸੰਸਰੀਵਾਲ ਜੀ ਨੂੰ ਕੱਟਾ ਦੇ ਦਿੱਤਾ।
ਠੀਕ ਹੈ।
ਉਸ ਤੋਂ ਪਹਿਲਾਂ ਜਿਹੜੇ ਆਪਣੇ ਮਿਨਿਸਟਰ ਲਾਲਜੀਤ ਸਿੰਘ ਭੁੱਲਰ, ਉਹਨਾਂ ਕੋਲ ਇਹਦੀ ਭੈਣ ਗਈ ਆ।
ਠੀਕ ਹੈ।
ਔਰ ਸੂਈ ਆ ਪਹਿਲੇ ਸੂਏ ਤੇ ਬਹੁਤ ਵੱਡੀਆਂ ਉਮੀਦਾਂ ਤੇ ਖਰੀ ਉਤਰਨ ਡਈ ਆ।
ਅੱਛਾ।
ਲਗਭਗ 15-17 ਕਿਲੋ ਪਹਿਲਾਂ ਦੁੱਧ ਦਊਗੀ ਆਰਾਮ ਨਾਲ।
ਠੀਕ ਹੈ।
ਤੇ ਆਸਤਾ ਇਹਦੇ, ਇਹ 2 ਸਾਲ ਦੀ ਵੀ ਹੋ ਜਾਣੀ ਜੀ 2 ਕੁ ਮਹੀਨੇ ਨੂੰ। ਆਸਤਾ ਇਹਦੇ ਤੇ ਬਹੁਤ ਵੱਡੀ ਆ।
ਗੱਭਣ ਕਰਾਤੀ ਕਿ ਨਹੀਂ?
ਨਹੀਂ ਜੀ, ਅਜੇ ਨਹੀਂ ਕਰਾਈ।
ਹਜੇ ਨਹੀਂ।
2 ਮਹੀਨੇ ਸਰਦੀਆਂ ਹਾਂਜੀ।
ਦਿਖਾਈਏ ਮਾੜੇ ਥਣ ਇਹਦੇ ਵੀ ਆਪਾਂ। ਦੋਸਤੋ, ਇੱਕ ਚੰਗੀ ਮੱਝ ਚੰਗੇ ਬੱਚੇ ਪਾਉਂਦੀ ਹੈ। ਤੁਸੀਂ ਇਹਦੇ ਥੱਲੋਂ ਝੋਲ ਦੇਖੋ, ਹਾਲਾਂਕਿ ਗੱਭਣ ਨਹੀਂ ਕਰਾਈ, ਪਰ ਲੱਗੂਗੀ ਤੁਹਾਨੂੰ ਵੀ ਗੱਭਣ ਹੈਗੀ ਹੈ। ਦੇਖੋ ਇਹਦੇ ਥਣ ਦਾ ਰੁੱਖ, ਹਵਾਨਾ ਜਿਹੜਾ ਇਹਨੇ ਕੱਢਣਾ ਹੈ। ਵੈਸੇ ਇਹ ਮਾਂ ਵਾਲੇ ਪੱਖ ਤੋਂ ਮਾਇਆ ਦੀ ਭੈਣ ਹੈ। ਮਾਇਆ ਮੱਝ ਦੀ ਭੈਣ ਹੋ ਗਈ ਬਾਈ ਇਹ ਨਾ?
ਹਾਂਜੀ, ਮਾਇਆ ਦੀ ਭੈਣ ਜੀ।
ਠੀਕ ਹੈ, ਓਕੇ। ਇਹ ਕੱਟੀ ਜਿਹੜੀ ਹੈ, ਜਿਹੜੀ ਪਹਿਲਣ ਸੂਈ ਉਹਦੀ ਹੈ ਨਾ?
ਹਾਂਜੀ, ਉਸ ਦੀ ਹੈ ਜੀ।
ਇਹ 900 ਕਿੰਨਾ ਬੁੱਲ?
ਇਹ 900 CIRB Nabha 930 ਦੀ ਧੀ ਆ।
ਠੀਕ ਹੈ। ਸੋ ਦੋਸਤੋ, ਇਹ ਜਿਹੜੇ ਵੀਰ ਪਹੁੰਚ ਰਹੇ ਆ, ਜਿਵੇਂ ਪਹਿਲਾਂ ਦੱਸਿਆ ਸੀ ਵੀ ਨੈਟਵਰਕ ਦੀ ਸਮੱਸਿਆ ਸੀ, ਉਹਦੇ ਕਰਕੇ ਬਹੁਤ ਸਾਰੇ ਵੀਰ ਇੱਥੋਂ ਘਰਾਂ ਦੇ ਵਿੱਚੋਂ ਬਾਈ ਦੇ ਸ਼ਰੀਕੇ ਕਬੀਲੇ ਚੋਂ ਭਰਾ ਆਏ ਸੀਗੇ। ਕੁਰਸੀਆਂ ਸਾਡੀਆਂ ਕੱਢੀਆਂ ਪਈਆਂ, ਅਸੀਂ ਉਹ ਫੇਰ ਜਿਹੜੀਆਂ ਉਹ ਲਾ ਦੇਣੀਆਂ ਇੱਥੇ ਮੱਝ ਦੇ ਬੈਕ ਸਾਈਡ ਦੇ ਉੱਤੇ, ਤੇ ਇਹ ਬੱਚੇ ਵੀ ਨਾਲ ਇਸ ਚੁਆਈ ਨੂੰ ਦੇਖਣ ਵਾਸਤੇ ਆਏ ਆ। ਸੋ ਆਓ ਆਪਾਂ ਮੱਝਾਂ ਜਿਹੜੀਆਂ ਅੰਦਰ ਖੜੀਆਂ ਉਹਨਾਂ ਬਾਰੇ ਜਾਣਕਾਰੀ ਲਈਏ। ਰਸਾਲ ਸਿੰਘ ਬਾਈ, ਮੈਂ ਵੈਸੇ ਇਸ ਝੋਟੀ ਦਾ ਨਾਮ ਪਹਿਲਾਂ ਹੀ ਦੱਸ ਗਿਆ ਸੀ ਕਿਉਂਕਿ ਇਹਦਾ ਨਾਮ ਬੜਾ ਵੱਖਰਾ ਰੱਖਿਆ ਸੀ ਆਪਾਂ।
ਜੀ, ਜੀ।
ਰਫੀਦਾ ਨਾਮ ਰੱਖਿਆ?
ਜੀ, ਜੀ।
ਠੀਕ ਹੈ। ਅੱਛਾ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਐਤਕੀ ਇਹਨੇ ਸੂਣਾ ਹੈ?
ਇਹ ਐਰਕਾ ਦੂਜਾ ਸੂਆ ਸੂਣ ਜਾ ਰਹੀ ਆ।
ਠੀਕ ਹੈ।
ਇਹਦੀ 15 ਜੁਲਾਈ ਵਾਲੇ ਦਿਨ ਨਾ ਮੈਂ ਆਪਣੇ ਫੋਨ ਦੇ ਵਿੱਚ ਇਹਦੀ ਵੀਡੀਓ ਕਵਰ ਕੀਤੀ ਹੈ ਜੀ ਦੁੱਧ ਦੀ।
ਅੱਛਾ।
15 ਜੁਲਾਈ ਨੂੰ ਇਸ ਕੋਲ ਦੁੱਧ ਤਕਰੀਬਨ 8 ਤੋਂ 9 ਕਿਲੋ ਆ, ਮੇਰੇ ਕੋਲ ਵੀਡੀਓ ਆਪਣੇ ਆਈਫੋਨ 'ਚ ਬਣੀ ਆ।
ਠੀਕ ਹੈ।
ਉਸ ਦਿਨ ਇਹਦੇ ਪੂਰੇ 2.5 ਮਹੀਨੇ ਸੂਣ ਦੇ ਵਿੱਚ ਰਹਿ ਗਏ ਸੀ।
ਠੀਕ ਹੈ।
ਹੁਣ ਅੱਜ ਤੋਂ ਇਹਨੇ ਪਹਿਲੀ ਤਰੀਕ ਵਾਲੇ ਦਿਨ ਇਹਦੇ ਪੂਰੇ ਦਿਨ ਹੋ ਜਾਣੇ ਆ, 18 ਕੁ ਦਿਨ ਰਹਿ ਗਏ ਆ।
18 ਕੁ ਦਿਨ ਰਹਿ ਗਏ, ਦੁੱਧ ਲਾਹੁਣ ਲੱਗ ਗਈ ਹੈ।
ਹਾਂਜੀ, ਤੇ ਡਰਾਈ ਕੀਤੀ ਨੂੰ ਤੁਸੀਂ ਲਾ ਲਓ 15 ਜੁਲਾਈ ਵਾਲੇ ਦਿਨ 8 ਕਿਲੋ ਦੁੱਧ ਚੋ ਕੇ ਡਰਾਈ ਕੀਤੀ ਆ।
ਠੀਕ ਹੈ, ਤੋਰ ਗਏ ਇਹਨੂੰ।
ਤੋਰ ਦਿੰਦੇ ਜੀ ਫਿਰ।
ਠੀਕ ਹੈ। ਸੋ ਦੋਸਤੋ, ਇਹ ਝੋਟੀ ਤੋਰ ਕੇ ਦਿਖਾਉਣੇ ਆ, ਕਿਉਂਕਿ ਬਹੁਤ ਸੋਹਣੀ ਮੱਝ ਹੈ, ਰਫੀਦਾ ਨਾਮ ਹੈ, ਦੁੱਧ ਲਾਹੁਣਾ ਸ਼ੁਰੂ ਕਰਤਾ, 18 ਦਿਨ ਬਾਕੀ ਹੈ। ਸਿੰਗ ਬਿਲਕੁਲ ਕੁੰਡਾ ਹੈ, ਬਰੀਡ ਇਹਨਾਂ ਦੀ ਹੋਮ ਬਰੀਡ ਹੈ। ਸੰਭਾਲ ਸਾਰੇ ਪਸ਼ੂਆਂ ਦੀ ਬੜੀ ਬਾਕਮਾਲ ਬਾਈ ਹੋਰੀਂ ਕਰਦੇ ਆ, ਬਿਨਾਂ ਕੋਈ ਲੇਬਰ ਵਾਲਾ ਵੀਰ ਨਾਲ ਐਡ ਕੀਤੇ ਤੋਂ ਪਸ਼ੂ ਸੰਭਾਲਦੇ ਆ। ਰਸਾਲ ਬਾਈ, ਇਹ ਜਿਹੜਾ ਬੁੱਲ੍ਹਾਂ ਤੇ ਇਹਨਾਂ ਦੇ ਲਾਲ ਜਿਹਾ ਰੰਗ ਲੱਗਾ ਹੈ।
ਹਾਂਜੀ, ਇਹ ਜਿਹੜਾ ਲਾਲ ਰੰਗ ਲੱਗਾ ਨਾ ਜੀ, ਇਹ ਰੰਗ ਚਰੀ ਥੋੜ੍ਹਾ ਜਿਹਾ ਵਿੱਚ ਕਿਤੇ ਕਿਤੇ ਟਾਂਡਾ ਜਿਹੜਾ ਕਾਣਾ ਜਿਹਾ ਪੈ ਗਿਆ ਏ।
ਹਾਂ, ਅੱਛਾ।
ਤੇ ਉਸ ਦਾ ਫਿਰ ਕਾਰਨ ਕਰਕੇ ਥੋੜ੍ਹਾ ਜਿਹਾ ਲੱਗਦਾ ਜੀ।
ਅੱਛਾ, ਇਹ ਵੈਸੇ ਉਹ ਜਿਵੇਂ ਐਡੀ ਚੰਗੀ ਬਰੀਡ ਵੀ ਹੈ, ਪਸ਼ੂਆਂ ਦੀ ਕੇਅਰ ਬੜੀ ਚੰਗੀ ਕਰਦੇ ਹੋ, ਪਰ ਉਹ ਇਸੇ ਤਰ੍ਹਾਂ ਨਾਰਮਲ ਜਿਵੇਂ ਆਮ ਪਸ਼ੂ ਸੰਭਾਲਦੇ ਹੋ, ਉਵੇਂ ਹੀ ਸੰਭਾਲਦੇ ਹੋ ਇਹਨਾਂ ਨੂੰ?
ਨਹੀਂ, ਨਾਰਮਲ ਹੀ ਸਾਂਭਦੇ ਜੀ ਸਾਰੇ।
ਠੀਕ ਹੈ, ਤੋਰੀ ਚੱਲੋ ਅੱਗੇ ਨੂੰ ਮਾੜਾ, ਅੱਗੋਂ ਮੋੜਾਂਗੇ। ਸੋ ਦੋਸਤੋ, ਝੋਟੀ ਨੇ ਦੁੱਧ ਲਾਹੁਣਾ ਸ਼ੁਰੂ ਕਰਤਾ ਕਰਮਾਂ ਵਾਲੀ ਨੇ, ਨਾਮ ਰਫੀਦਾ ਹੈ। ਜ਼ਰੂਰ ਧਿਆਨ ਚ ਕਰ ਲਿਓ ਕਿਉਂਕਿ ਇਹ ਝੋਟੀਆਂ ਤੁਹਾਨੂੰ ਚੈਨਲ ਦੇ ਉੱਤੇ ਵੇਖਣ ਨੂੰ ਮਿਲਣੀਆਂ ਹੈ। ਜਦੋਂ ਆਪਾਂ ਫੇਰ ਲਾਈਵ ਚੁਆਈ ਕਰਾਂਗੇ, ਉਦੋਂ ਰਫੀਦਾ ਵੀ ਤੁਹਾਨੂੰ ਚੁਆ ਕੇ ਦਿਖਾਵਾਂਗੇ। ਬਾਡੀ ਬਣਤਰ ਬੜੀ ਕਮਾਲ ਦੀ। ਨੀਲੀ ਨੂੰ ਪਸੰਦ ਕਰਨ ਵਾਲੇ ਵੀਰ ਜ਼ਰੂਰ ਜਿਹੜਾ ਇਸ ਵੀਡੀਓ ਨੂੰ ਪਸੰਦ ਕਰਨਗੇ, ਕਿਉਂਕਿ ਇੱਕੋ ਘਰ ਚੋਂ ਇੰਨੇ ਸੋਹਣੇ ਪਸ਼ੂ ਇੱਕੋ ਟਾਈਮ ਤੁਹਾਨੂੰ ਦਿਖਾਉਣੇ ਕਈ ਵਾਰ ਔਖੇ ਹੋ ਜਾਂਦੇ ਆ। ਬਾਡੀ ਬਣਤਰ ਦੇਖੋ ਇਹਨਾਂ ਮੱਝਾਂ ਦੀ, ਕਮਾਲ ਹੋ ਗਈ। ਲੈ ਚੱਲੋ। ਸੋ ਇਹਦਾ ਨਾਮ ਰਫੀਦਾ ਬਾਈ ਹੋਰਾਂ ਨੇ ਰੱਖਿਆ। ਇਹ ਨਾਮ ਬਾਈ ਰਸਾਲ ਬਾਈ ਕਿਵੇਂ ਧਿਆਨ ਚ ਆਇਆ ਸੀਗਾ? ਇਹ ਵੱਖਰਾ ਜਿਹਾ ਨਾਮ ਹੈ ਇਹ।
ਇਹ ਨਾਮ ਜੀ ਮੇਰੇ ਬੜੇ ਵੀਰ ਵਧੀਆ ਜਗਜੀਤ ਸਿੰਘ ਜੀ, ਗੁਰਜੀਤ ਸਿੰਘ ਸਭਰਾਵਾਂ ਤੋਂ ਆ। ਇਹ ਨਾਂ ਉਹਨਾਂ ਵੀਰਾਂ ਨੇ ਰੱਖਿਆ ਸੀ। ਉਹ ਸੰਸਕ੍ਰਿਤੀ ਦਾ ਸ਼ਬਦ ਆ। ਅੱਛਾ। ਗੋਡ ਗਿਫਟ, ਪ੍ਰਮਾਤਮਾ ਦੀ ਦੇਣ ਦਾਨ।
ਠੀਕ ਹੈ। ਸੋ ਦੋਸਤੋ, ਬਾਈ ਗੁਰਜੀਤ ਸਿੰਘ ਸਭਰਾਵਾਂ ਵਾਲੇ ਵੀਰ, ਉਹਨਾਂ ਨੇ ਨਾਮ ਰੱਖਿਆ ਸੀ ਰਫੀਦਾ। ਸੰਸਕ੍ਰਿਤ ਦਾ ਸ਼ਬਦ ਹੈ ਇਹ, ਅਰਥ ਬਾਈ ਜੀ ਹੋਰੀ ਤੁਹਾਨੂੰ ਦੱਸ ਰਹੇ ਆ। ਸੋ ਇਹਦਾ ਹੁਣ ਜੇ ਟਾਈਮ ਬਾਕੀ ਹੈ, ਤਿਆਰੀ 'ਚ ਜਦੋਂ ਇਹ ਮੱਝਾਂ ਦਿਖਾਵਾਂਗੇ ਨਾ, ਉਦੋਂ ਜਿਹੜੇ ਇਹਨਾਂ ਦੇ ਹਵਾਨੇ
ਇਸ ਨੇ ਨਾ ਜੀ, ਇਸ ਨੇ ਪਹਿਲੇ ਸੂਏ ਇਹਨੇ 19,700, 800 ਪੀਕ ਲੈਵਲ ਫੜਨ ਤੋਂ ਪਹਿਲਾਂ ਦੁੱਧ ਦੇ ਦਿੱਤਾ ਜੀ।
ਅੱਛਾ।
ਪਰ ਇਹਦਾ ਜਿਹੜਾ ਕੱਟਾ ਮੇਰੇ ਤੋਂ ਮਰ ਗਿਆ। ਹੋ ਸਕਦਾ 20, 21 ਤੋਂ ਪਲੱਸ ਦੁੱਧ ਜਾਣ ਵਾਲੀ ਸੀ।
ਠੀਕ ਹੈ।
ਤੇ ਬਾਕੀ ਤੁਹਾਨੂੰ 2 ਕੁ ਮਹੀਨਿਆਂ ਨੂੰ ਪਤਾ ਲੱਗ ਹੀ ਜਾਣਾ ਜੀ ਕਿੰਨਾ ਦੁੱਧ ਕੱਢਦੀ ਆ।
ਬਿਲਕੁਲ ਬਾਈ। ਸੋ ਇਹ ਦੋਸਤੋ ਰਫੀਦਾ ਦੇਖੋ ਤੁਸੀਂ, ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇਹਨਾਂ ਦੀ ਪੂਰੀ ਚਰਚਿਤ, ਤੇ ਇਹਨਾਂ ਦੀ ਨਹੀਂ, ਨੀਲੀ ਰਾਵੀ ਨੂੰ ਜਿਹੜਾ ਪਸੰਦ ਕਰਦਾ ਉਹਨੇ ਮਾਇਆ ਦਾ ਨਾਮ ਜ਼ਰੂਰ ਸੁਣਿਆ ਹੋਊਗਾ। ਬਾਈ, ਕਿੰਨਵਾਂ ਸੂਆ ਸੂਗੀ ਮਾਇਆ?
ਇਹ 11ਵਾਂ ਸੂਆ ਸੂਣ ਜਾ ਰਹੀ ਆ।
11ਵਾਂ ਸੂਆ?
ਜੀ।
ਇਹ ਮੇਰੇ ਖਿਆਲ ਚ ਆਪਦੀ ਮਾਂ ਨੂੰ ਵੀ ਟੱਪੂਗੀ ਸੂਇਆਂ ਦੇ ਵਿੱਚ ਇਹ ਕਰਮ।
ਵੇਖੋ ਜੀ, ਆਸ ਤਾਂ ਹੈਗੀ ਆ।
ਹਨਾ? ਤੇ ਕਿੰਨਾ ਟਾਈਮ ਬਾਕੀ ਹੈ ਬਾਈ?
ਇਹਦੇ ਕੋਲ ਟਾਈਮ ਹੁਣ 1 ਮਹੀਨਾ ਅੱਜ ਪੂਰਾ ਹੀ ਰਹਿ ਗਿਆ ਜੀ।
ਆਪਾਂ ਜਿਹੜੇ ਮੇਲੇ ਚਵਾਏ ਜਾਂ ਊਂ ਚਵਾਇਆ ਦੁੱਧ, ਉਹਨੂੰ ਛੱਡ ਕੇ ਮੇਰੇ ਚੈਨਲ ਦੇ ਉੱਤੇ ਜਦੋਂ ਚਵਾਇਆ ਸੀ, ਉਦੋਂ ਇਹਨਾਂ ਦਾ ਦੁੱਧ ਕਿੰਨਾ ਹੋਇਆ ਸੀ?
ਉਦੋਂ ਆਪਾਂ ਇਹਦਾ 20 ਪਲੱਸ ਇਹਦਾ ਦੁੱਧ ਚੋਇਆ ਸੀਗਾ।
20 ਕਿਲੋ ਦੇ ਆਸ-ਪਾਸ ਸੀ ਸ਼ਾਇਦ, ਹਨਾ?
ਹਾਂਜੀ।
ਹਾਂ।
1 ਗ੍ਰਾਮ, 2 ਗ੍ਰਾਮ ਜਾਂ ਘੱਟ, ਗ੍ਰਾਮ ਇੱਕ ਦਾ 2 ਗ੍ਰਾਮ ਘੱਟ ਜਾਂ ਵੱਧ।
19,998 ਹੀ ਸੀ ਸ਼ਾਇਦ।
ਹਾਂਜੀ, 2 ਗ੍ਰਾਮ ਘੱਟ।
ਹਾਂ, ਸਹੀ ਹੈ। ਇਹਦਾ ਹੁਣ ਕਿੰਨਾ ਟਾਈਮ ਬਾਕੀ ਹੈ?
1 ਮਹੀਨਾ ਬਾਕੀ ਹੈ ਜੀ।
ਤੋਰ ਗਏ।
ਤੁਰ ਗਏ।
ਦੋਸਤੋ, ਨਾਮ ਮਾਇਆ, ਤੇ ਮਾਇਆ ਨੇ ਵੀ ਬੜੇ ਨਾਮ ਬਾਈ ਹੋਰਾਂ ਦੇ ਬਣਾਏ ਆ। ਕਈ ਮੇਲਿਆਂ 'ਚ ਤੁਸੀਂ ਇਹਨੂੰ ਦੇਖਿਆ ਹੋਊਗਾ। ਇਦਾਂ ਦੀ ਬਾਡੀ ਬਣਤਰ ਹੈ ਵੀ 11ਵਾਂ ਸੂਆ ਐਤਕੀਂ ਕਰਮ ਵਾਲੀ ਨੇ ਸੂਣਾ ਹੈ, 1 ਮਹੀਨਾ ਬਾਕੀ ਹੈ। ਸਾਂਭ ਸੰਭਾਲ ਬਾਕਮਾਲ ਹੈ ਤੇ ਪਸ਼ੂਆਂ ਦੇ ਢਾਂਚੇ ਵੀ ਇਦਾਂ ਦੇ ਹੈ। ਇਹ ਲੰਬਾ ਟਾਈਮ, ਮਤਲਬ ਜ਼ਿਆਦਾ ਸੂਏ ਦੇਣ ਵਾਲੀਆਂ ਮੱਝਾਂ ਦੀ ਬਲੱਡ ਲਾਈਨ ਹੈ ਇਹਨਾਂ ਕੋਲ। 20 ਸੂਏ ਇਹਦੀ ਮਾਂ ਸੂਈ ਹੈ ਤੇ ਇਹ 11ਵਾਂ ਸੂਆ ਹੋ ਗਈ ਹੈ। ਕਈ ਵਾਰ ਕੁਛ ਭਰਾ ਕਮੈਂਟ ਵੀ ਕਰਦੇ ਹੁੰਦੇ ਆ ਵੀ ਜਿਹੜਾ ਪਸ਼ੂ ਦਾ ਸੂਏ ਬਾਰੇ ਵੀ ਇਹ ਦੂਜਾ ਸੂਆ ਹੀ ਕਾਹਤੋਂ ਆ, ਤੀਜਾ ਸੂਆ ਕਾਹਤੋਂ ਆ। ਤਾਂ ਦਿੱਕਤ ਕਈ ਵਾਰ ਇਹ ਆਉਂਦੀ ਹੁੰਦੀ ਹੈ, ਹੁਣ ਇਹ ਮੱਝ ਨੂੰ ਤੁਸੀਂ ਦੇਖੋ, ਇਹ ਹਰੇਕ ਸਾਲ ਸੂੰਦੀ ਹੈ ਤੇ 11ਵੇਂ ਸੂਏ ਵੀ ਇਹ ਤੀਜੇ ਚੌਥੇ ਸੂਏ ਵਾਂਗੂ ਲੱਗਦੀ ਹੈ। ਆਮ ਮੱਝਾਂ ਕਈ ਵਾਰ ਨਾ ਸੰਭਾਲ ਹੋਵੇ ਤਾਂ ਵਰਾ ਵੀ ਭੰਨ ਜਾਂਦੀਆਂ। ਸੋ ਪਸ਼ੂ ਦੀ ਮੈਂ ਬਹੁਤ ਵਾਰ ਇਹ ਕਹਿੰਦਾ ਹੁੰਦਾ ਵੀ ਉਮਰ ਨੂੰ ਪੜ੍ਹਨਾ ਸਿੱਖਣਾ ਚਾਹੀਦਾ। ਹਾਲਾਂਕਿ ਇਸ ਮੱਝ ਤੋਂ ਤਾਂ ਕੋਈ ਵੀ ਆਈਡੀਆ ਨਹੀਂ ਲੱਗਣਾ ਵੀ ਇਹ ਕਿੰਨੇ ਸੂਏ ਇਹ ਤੋਂ ਪਹਿਲਾਂ ਸੂ ਪਈ ਹੋਊ, ਜੇ ਨਾ ਦੱਸੀਏ ਤਾਂ।
ਇਹ ਜਗਜੀਤ ਸਿੰਘ ਜੀ, ਇਹ ਪਹਿਲੇ ਸੂਏ ਤੋਂ ਲੈ ਕੇ ਅੱਜ ਤੱਕ ਇੱਕ ਸੀਮਨ ਇਹਨੇ ਲਿਆ ਆ।
ਠੀਕ ਹੈ।
ਇਹਨੂੰ ਅਸੀਂ ਪਹਿਲੇ ਸੂਇਆਂ ਤੋਂ ਲੈ ਕੇ 40 ਦਿਨ ਡਰਾਈ ਕਰਦੇ ਰਹੇ ਸਾਰਾ।
ਤੇ ਸਾਡੀ ਜਿਹੜੀ ਐਰਕਾਂ ਦੌੜ ਆ ਨਾ ਜੀ, ਇਹਦਾ ਕੰਪੀਟੀਸ਼ਨ ਅੰਦਰ ਆ। ਮੇਲੇ ਜਿਹੜੇ ਸਰਕਾਰੀ PDF ਜਾਂ ਹੋਰ ਮੇਲੇ ਲੱਗ ਗਏ, ਇਹਦੀ ਆਪਾਂ ਲਾਈਵ ਮਿਲਕਿੰਗ ਕਰਾਉਣੀ ਮੇਲਿਆਂ ਦੇ ਵਿੱਚ, ਘਰੇ ਵੀ ਕਰਾਵਾਂਗੇ ਔਰ ਮੇਲਿਆਂ ਵਾਲੀ।
ਠੀਕ ਹੈ।
ਇਹਨੂੰ ਐਰਕਾਂ ਪੂਰੇ 2.5 ਮਹੀਨੇ ਡਰਾਈ ਕੀਤਾ ਜੀ। 10 ਕਿਲੋ ਦੇ, ਹਾਂਜੀ, 10 ਕਿਲੋ ਤੇ ਡਰਾਈ ਕੀਤਾ ਇਹਨੂੰ। 10 ਕਿਲੋ ਦੁੱਧ ਕਈ ਦਿਨ ਨਹੀਂ ਸੁਕਾ ਰਹੀ, ਬੜੀ ਪਰੇਸ਼ਾਨ ਰਹੀ। ਪਰ ਫਿਰ ਐਰਕਾਂ ਮਜਬੂਰ, ਸਾਡੀ ਵੀ ਮਜਬੂਰੀ ਸੀ ਵੀ ਅੱਗੇ 40-45 ਦਿਨ ਡਰਾਈ ਕਰੀਦੀ ਸੀ। ਔਰ ਮੇਲਿਆਂ ਦੇ ਵਿੱਚ ਤੁਹਾਨੂੰ ਪਤਾ ਵੀ ਕੰਪੀਟੀਸ਼ਨ ਆ। ਫਿਰ ਐਰਕਾਂ ਇਹਨੂੰ ਲੰਮਾ ਥੋੜਾ 2.5 ਮਹੀਨੇ ਡਰਾਈ ਕਰਕੇ।
ਠੀਕ ਹੈ।
ਤੇ ਇਹਦੀ ਖਾਸ ਜਿਹੜੀ ਆਂਦੀ ਮਹੀਨਾ ਹੋ ਗਿਆ ਜੀ।
ਠੀਕ ਹੈ।
ਸੰਭਾਲ ਦੇ ਵਿੱਚ ਲੱਗਿਆ।
ਓਕੇ, ਸੋ ਦੋਸਤੋ, ਐਤਕੀ ਇਹਨੂੰ ਡਰਾਈ ਟਾਈਮ ਸਹੀ ਮਿਲਿਆ ਜਿਹੜਾ ਮਿਲਣਾ ਚਾਹੀਦਾ। ਅੱਗੇ 40 ਦਿਨ ਡਰਾਈ ਟਾਈਮ ਮਿਲਦਾ। ਮੈਂ ਬਹੁਤ ਵਾਰ ਬਾਈ ਹੋਰਾਂ ਕੋਲ ਆਉਂਦਾ ਰਹਿੰਦਾ, ਜਦੋਂ ਇਹ ਮੱਝ ਸੂ ਪਈ ਤੇ ਜਿੰਨਾ ਚਿਰ ਇਹ ਡਰਾਈ ਨਹੀਂ ਹੁੰਦੀ, ਤੁਹਾਨੂੰ ਇਹਦਾ ਹਵਾਨਾ ਜਿਹੜਾ ਉਹ ਸੱਜਰਾਂ ਵਾਂਗੂ ਹੀ ਦਿਸੂਗਾ। ਮਤਲਬ ਜਦੋਂ ਚੋਣ ਦੇ ਟਾਈਮ ਤੇ ਆਉਂਦੀ, ਉਦੋਂ ਹਵਾਨਾ ਇਹਦਾ ਸੱਜਰ ਮੱਝਾਂ ਵਾਂਗੂ ਹੀ ਹੁੰਦਾ। ਬਾਕੀ ਦੁੱਧ ਸਾਰੇ ਪਸ਼ੂ ਚੰਗਾ ਦਿੰਦੇ ਆ, ਰੂਟੀਨ 'ਚ ਦਿੰਦੇ ਆ, ਉਹ ਸਾਰੇ ਹੀ ਜਾਣਦੇ ਆ। ਸੋ ਇਹਦਾ ਨਾਮ ਮਾਇਆ ਦੋਸਤੋ, ਇਹ ਮਾਇਆ ਮੱਝ ਹੈ। ਇੱਕ ਬੂਰੀ ਝੋਟੀ ਤੁਹਾਨੂੰ ਦਿਖਾ ਕੇ ਫਿਰ ਜਿਹੜੀ ਮੱਝ ਦਾ ਦੁੱਧ ਚਵਾ ਰਹੇ ਆ, ਉਹਦੇ ਬਾਰੇ ਥੋੜੀ ਗੱਲਬਾਤ ਆਪਾਂ ਕਰਾਂਗੇ। ਇਹ ਬੂਰੀ ਹੈ ਦੋਸਤੋ। ਬਈ, ਬੂਰੀ ਦੀ ਕੀ ਡਿਟੇਲ ਹੈ?
ਬੂਰੀ ਜਿਹੜੀ ਹੈ ਨਾ ਜੀ, ਇਹਨੇ ਐਰਕੀ 21,500 ਦੁੱਧ ਦਿੱਤਾ ਆਪਣੇ ਕੋਲ ਜੀ।
ਠੀਕ ਹੈ।
ਬੂਹ ਵਾਲੇ ਮੇਲੇ 'ਚ ਬਿਲਕੁਲ ਤਿਆਰੀ ਸੀਗੀ। ਮੇਲੇ ਤੋਂ ਪੂਰਾ ਇੱਕ ਦਿਨ ਪਹਿਲਾਂ ਇਹਨੇ ਆ ਸਿੰਗ ਤੁੜਾ ਲਿਆ। ਅੱਛਾ। ਵੀਡੀਓ ਆ ਮੈਂ ਤੁਹਾਨੂੰ ਕੱਲ ਸੈਂਡ ਕੀਤੀ ਆ। ਵੀਡੀਓ ਨਾਲ ਕਿਸੇ ਤਰੀਕੇ ਨਾਲ ਚਲਾ ਦਿਓ ਤੇ ਵੀਰਾਂ ਨੂੰ ਪਤਾ, ਹਾਂਜੀ, ਵੀਰਾਂ ਨੂੰ ਪਤਾ ਲੱਗ ਜਾਊਗਾ ਵੀ ਕਿੰਨੀ ਕੀਮਤ ਵਾਲੀ ਮੱਝ ਹੈ ਜੀ।
ਜ਼ਰੂਰ। ਸਹੀ ਹੈ। ਸੋ ਦੋਸਤੋ, ਇਹਦੀ ਤਿਆਰੀ ਦੀ ਤੁਹਾਨੂੰ ਵੀਡੀਓ ਨਾਲ ਲਾ ਕੇ ਦੇਊਂਗਾ, ਜੇ ਕੋਈ ਵੀਰ ਵੇਖਣਾ ਚਾਹਵੇ ਜਮਾਂ ਤਿਆਰੀ ਦੇ ਉੱਤੇ। ਹੁਣ ਇਹ ਚੋਈ ਵੀ ਹੈ।
ਹਾਂਜੀ, ਚੋਈ ਹੈ ਜੀ।
ਇਹਨੂੰ ਤੋਰਨ ਦਾ ਕੋਈ ਫਾਇਦਾ ਨਹੀਂ ਉਵੇਂ।
ਹਾਂਜੀ।
ਇਹ ਵੀ ਇਹਨਾਂ ਦੀ ਹੋਮ ਬਰੀਡ ਹੀ ਹੈ। ਇੱਕ ਮੱਝ ਜਿਹੜੀ ਮੇਨ ਹੈ, ਜਿਹਦੇ ਕਰਕੇ ਅੱਜ ਸਬੱਬ ਬਣਿਆ। ਰਸਾਲ ਬਾਈ, ਇਹ ਮੱਝ ਕਿੰਨਵਾਂ ਸੂਆ ਸੂਈ ਪਈ?
ਇਹ ਮੱਝ ਐਰਕਾ ਚੌਥਾ ਸੂਆ ਸੂਈ ਹੈ ਜੀ। ਇੱਕ ਸੂਆ ਥੋੜਾ ਜਿਹਾ ਵਿੱਚੋਂ ਮਿਸ ਕਰ ਗਈ ਸੀ।
ਠੀਕ ਹੈ।
ਇਹਦਾ ਚੌਥਾ ਸੂਆ ਸੂਈ ਆ ਤੇ ਤੁਹਾਨੂੰ ਆਪ ਜੀ ਨੂੰ ਪਤਾ ਹੀ ਹੋਣਾ।
ਹਾਂ।
ਤੁਸੀਂ ਇਹਦਾ 4 ਦਿਨ ਹੀ ਦੁੱਧ ਵੇਖਿਆ ਜੀ, ਸੰਗਤਾਂ ਨੂੰ ਦੱਸ ਵੀ ਸਕਦੇ ਹੋ।
ਸਹੀ ਹੈ।
ਆਪਾਂ ਮਾਇਆ ਮੱਝ ਜਦੋਂ ਚੋਈ ਹੈ ਜਿਸ ਸਾਲ, ਉਸ ਸਾਲ ਪਹਿਲੇ ਸੂਏ ਮੱਝ ਸੀਗੀ। ਔਰ ਚਾਰੇ ਦਿਨ ਤੁਹਾਨੂੰ ਪਹਿਲਾਂ ਕੰਡੇ ਤੇ ਇਹਦਾ ਦੁੱਧ ਤੁਲਾਉਂਦੇ ਰਹੇ ਆ।
ਸਹੀ ਹੈ। ਦੋਸਤੋ, ਮੈਂ ਥੋੜਾ ਜ਼ਰੂਰ ਮੇਰੇ ਜਿਹੜੇ ਲਿੰਕ ਵਾਲੇ ਆ, ਜਿਨ੍ਹਾਂ ਨਾਲ ਬਹੁਤੀ ਵਾਰ ਗੱਲ ਹੁੰਦੀ ਹੈ, ਤਾਂ ਉਹਨਾਂ ਨੂੰ ਬਹੁਤ ਵਾਰ ਇਹ ਗੱਲ ਦੱਸੀ ਹੈ ਵੀ ਬਾਈ ਕੋਲ ਇੱਕ ਮੱਝ ਹੈ, ਜਦੋਂ ਮਾਇਆ ਦਾ ਦੁੱਧ ਚਵਾਉਂਦੇ ਸੀ ਤਾਂ ਉਦੋਂ ਨਾਲ ਇਹਦਾ ਵੀ ਵੈਸੇ ਤੋਲ ਲੈਣਾ, ਚੋ ਲੈਣਾ, ਤੇ ਇਹ ਕਰਮਾਂ ਵਾਲੀ ਨੇ ਉਦੋਂ ਕਿਲੋ ਅੱਧਾ ਕਿਲੋ ਵੱਧ ਹੀ ਜਿਹੜਾ ਉਹ ਕੰਡੇ ਤੇ ਤੋਲ ਦਿੰਦੀ ਸੀਗੀ। ਪਰ ਉਦੋਂ ਕਿਉਂਕਿ ਅਸੀਂ ਮਾਇਆ ਨੂੰ ਚਵਾ ਰਹੇ ਸੀਗੇ ਤੇ ਉਦੋਂ ਫਿਰ ਇਹਦੀ ਚਵਾਈ ਲਾਈ ਨਹੀਂ। ਉਦੋਂ ਬਾਈ ਰਸਾਲ ਸਿੰਘ ਜੀ ਆਪ ਇੱਥੇ ਹੈ ਨਹੀਂ ਸੀ, ਸੁੱਖ ਸੀਗਾ ਉਦੋਂ ਬਾਈ, ਹੈ ਨਾ?
ਜੀ, ਜੀ। ਹਾਂ, ਇਹ ਤਾਂ ਕਰਕੇ ਚੁਆਈ ਸੁੱਖ ਕਹਿਣ ਲੱਗਾ ਵੀ ਦੁਬਾਰਾ ਕਰਾਂਗੇ ਕਿ ਮੇਲੇ ਮੂਲੇ ਦੇ ਵਿੱਚ ਪਾਵਾਂਗੇ, ਪਰ ਮੇਲਿਆਂ ਦਾ ਵੀ ਕੰਮ ਉੱਥੇ ਖੜੋਤੇ ਜਿਹਾ ਫਿਰ ਹੋ ਗਿਆ, ਕਰੋਨਾ ਆ ਗਿਆ।
ਕਰੋਨਾ ਕਰਕੇ ਉਦੋਂ, ਹਾਂ, ਉਹ
ਤਾਂ ਫਿਰ ਆਪਾਂ ਇਹਦੀ ਚੁਆਈ ਜਿਹੜੀ ਕਰਾ ਨਾ ਸਕੇ।
ਸਹੀ।
ਤੇ ਫਿਰ ਐਰਕਾਂ ਦੇਖੋ, ਨਾ ਤਾਂ ਆਪਣੇ ਕੋਲ ਕੋਈ ਕੱਟਾ ਵੇਚਣ ਵਾਲਾ, ਨਾ ਕੋਈ ਕੱਟੀ ਵੇਚਣ ਵਾਲੀ ਆ। ਉਸ ਤੋਂ ਇਲਾਵਾ ਨਾ ਕੋਈ ਆਪਣੇ ਕੋਲ ਸੀਮਨ ਵੇਚਣ ਦਾ ਧੰਦਾ ਆ।
ਤੇ ਬੱਚੇ ਬਾਹਰ ਬੈਠੇ ਕਹੀ ਜਾਂਦੇ ਵੀ ਮੱਝ ਚੰਗੇ ਦੁੱਧ ਤੇ ਆ ਤੇ ਸੰਗਤਾਂ ਦੇ ਰੂਬਰੂ ਕਰੋ। ਨਾਲੇ ਮੈਂ ਕਈ ਵਾਰ ਆਪ ਜੀ ਦੇ ਚੈਨਲ ਤੇ ਗੱਲ ਕਹਿ ਚੁੱਕਾ ਹਾਂ ਵੀ ਜਗਜੀਤ ਸਿੰਘ ਕਿਤੇ ਮੌਕਾ ਬਣਿਆ ਸਾਰੀਆਂ ਚਵਾ ਦੇਣੀਆਂ। ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਪ੍ਰਮਾਤਮਾ ਸੁੱਖ ਰੱਖੇ। ਐਰਕਾਂ ਸਾਰੀਆਂ ਮੱਝਾਂ ਹੀ ਲਾਈਵ ਕਰੂੰਗਾ। ਉਹ ਦੋ ਧਾਰ ਪਾਵਾਂਗੇ ਜੀ ਮੇਲਿਆਂ ਵਿੱਚ, PDF ਦੇ ਮੇਲੇ ਵਿੱਚ ਪਾਵਾਂਗੇ ਜਾਂ ਧਨੌਲੇ ਵਾਲਾ ਮੇਲੇ 'ਚ ਪਾਵਾਂਗੇ ਦੋਵੇਂ। ਉਸ ਤੋਂ ਬਾਅਦ ਇਹਨਾਂ ਦੇ ਘਰੇ ਵੀ ਲਾਈਵ ਮਿਲਕਿੰਗ ਕਰਾਂਗੇ।
ਠੀਕ ਹੈ।
ਠੀਕ ਹੈ ਜੀ। ਇਸ ਤੋਂ ਬਾਅਦ ਜੀ ਇਸ ਦੀ ਫੇਰ ਇੱਕ ਵਾਰ ਹਟ ਕੇ ਅੱਜ ਤੋਂ ਮਹੀਨਾ ਡੇਢ ਮਹੀਨਾ ਬਾਅਦ ਇੱਕ ਵਾਰ ਫੇਰ ਲਾਈਵ ਮਿਲਕਿੰਗ ਕਰੂੰਗਾ ਇਹਦੀ।
ਠੀਕ ਹੈ। ਖੋਲ ਕੇ ਬਾਈ ਇਹਨੂੰ ਦੇਖ ਲਈਏ ਤੋਰ ਕੇ।
ਖੋਲ ਦਿੰਦੇ ਜੀ।
ਸੋ ਦੋਸਤੋ, ਤੋਰ ਕੇ ਦਿਖਾ ਦਿੰਦੇ ਆ। ਵੈਸੇ 19 ਮਿੰਟ ਦੀ ਵੀਡੀਓ ਹੋ ਗਈ ਹੈ, ਸੋ ਅਸੀਂ ਕਿਉਂਕਿ ਇਹ ਤੋਂ ਬਾਅਦ ਚ ਚਵਾਈ ਵੀ ਚੱਲਣੀ ਹੈ। ਵੈਸੇ ਹਜੇ 5 ਮਿੰਟ ਬਾਕੀ ਹੈ 6 ਵੱਜਣ ਚ ਤੇ 6:30 ਆਪਣੀ ਚਵਾਈ ਜਿਹੜੀ ਉਹ ਚੱਲਦੀ ਹੈ। ਸੋ ਦੇਖੋ ਦੋਸਤੋ ਮੱਝ ਦੀ ਤਿਆਰੀ, ਚਵਾਈ ਤੋਂ ਪਹਿਲਾਂ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਇਹ ਚਵਾਈ ਤੋਂ ਪਹਿਲਾਂ ਦੀ ਵੀਡੀਓ ਆ ਤੇ ਇਹਦੇ 'ਚ ਕੋਈ ਕਮਿਟਮੈਂਟ ਨਹੀਂ। ਦੁੱਧ ਜਿਹੜਾ ਆਊਗਾ ਉਹ ਫੋਟੋ ਪਾ ਕੇ ਦੱਸ ਦਿਆਂਗੇ ਵੀ ਟੋਟਲ ਦੁੱਧ ਇਹ ਇੱਕ ਦਿਨ ਦਾ ਕਿੰਨਾ ਕਰਮਾਂ ਵਾਲੀ ਕਰਦੀ ਹੈ, ਕਿਉਂਕਿ ਸਵੇਰ ਦਾ ਦੁੱਧ ਬੜਾ ਚੰਗਾ ਇਹਨੇ ਕੀਤਾ। ਇਸ ਸਾਈਡ ਤੋਂ ਵੀ ਥਣ ਤੇ ਥਣਾਂ 'ਚ ਬਿੱਥੀ ਦੇਖੋ ਤੁਸੀਂ, ਬੜੀ ਸੋਹਣੀ ਦਿਸਦੀ ਹੈ। ਘੁਮਾ ਲਓ ਬਾਈ, ਹਵਾਨਾ ਦੇਖੋ ਦੋਸਤੋ। ਸੋ ਇਹ ਮੱਝ ਆ ਜਿਹਦੀ ਮੇਨ ਇਸ ਟਾਈਮ ਮਿਲਕਿੰਗ ਚੈਨਲ ਉੱਤੇ ਚੱਲ ਰਹੀ ਹੈ। ਸੋ ਕਿਵੇਂ ਦੀ ਲੱਗਦੀ ਹੈ ਦੱਸੋ, ਜਰੂਰ ਦੱਸਿਓ ਜੇ ਤੁਸੀਂ ਕਮੈਂਟ ਕਰਕੇ। ਬਹੁਤ ਸਾਰੇ ਵੀਰ, ਜਿਵੇਂ ਪਹਿਲਾਂ ਦੱਸਿਆ ਸੀ ਵੀ ਕੱਲ ਖਾਲੀ ਕਰਦਿਆਂ ਮੌਕੇ ਵੀ ਆਏ ਸੀ ਤੇ ਅੱਜ ਹੁਣ ਵੀ ਜਿਹੜਾ ਉਹ ਇਹ ਭਰਾ ਸਾਰਿਆਂ ਨੂੰ ਸੱਦਾ ਸੀਗਾ ਇੱਥੋਂ ਘਰਾਂ ਦੇ ਵਿੱਚੋਂ ਤੇ ਉਹ ਸਾਰੇ ਇੱਥੇ ਪਹੁੰਚ ਰਹੇ ਆ ਇਸ ਮੱਝ ਦੀ ਮਿਲਕਿੰਗ ਦੇਖਣ ਵਾਸਤੇ। ਸੋ ਦੇਖੋ ਇਹਦੀ ਤਿਆਰੀ, ਇਹਨੂੰ ਪਾਣੀ ਤੇ ਬਾਈ ਜੀ ਹੋਰੀ ਲੈ ਕੇ ਜਾ ਰਹੇ ਆ ਤੇ ਆਪਾਂ ਨਾਲ ਬਾਈ ਤੋਂ। ਰਸਾਲ ਸਿੰਘ ਬਾਈ ਜੀ, ਥੋੜਾ ਜਿਹਾ ਫੀਡ ਬਾਰੇ ਬੜੇ ਵੀਰ ਪੁੱਛਦੇ ਰਹਿੰਦੇ ਆ, ਕੀ ਪਾਉਣੇ ਆ ਪਸ਼ੂਆਂ ਨੂੰ?
ਜਿਹੜੀ ਫੀਡ ਹੈ ਨਾ ਜਗਜੀਤ ਸਿੰਘ ਜੀ, ਜ਼ਿਆਦਾਤਰ ਫੀਡ ਆਪਾਂ ਇਹਨੂੰ ਘਰ ਦੀ ਬਣਾ ਕੇ ਖੁਸ਼ ਹਾਂ ਜੀ।
ਠੀਕ ਹੈ।
ਪਰ ਦੇਖੋ ਘਰ ਦੀ ਵੀ ਇਸ ਤਰ੍ਹਾਂ ਕਿ ਕਈ ਵਾਰ ਮਨੁੱਖ 25-30 ਰੁਪਈਆਂ ਦੇ ਵਿੱਚ ਸਾਰਦਾ, ਪਰ ਮਹਿੰਗਾਈ ਹੈ ਵੀ 25-30 'ਚ ਨਹੀਂ ਸਰਦਾ ਜਗਜੀਤ ਸਿੰਘ ਜੀ। ਇਹਦੇ ਵਿੱਚ ਸ਼ਾਹੀ ਪਰਿਵਾਰ ਦਾ ਖੰਡਾ ਪਾਇਆ ਤੇ ਸੋਇਆ ਰੋਸਟਡ ਪਾਈ, ਉਹ ਤਕਰੀਬਨ 70-75 ਰੁਪਈਏ ਕਿਲੋ ਆ। ਇਹਨੂੰ ਡੇਲੀ 1-1 ਕਿਲੋ ਸੋਇਆ ਰੋਸਟਡ ਪਾਉਣਾ। ਇਹ ਸਾਰਾ ਜਿਹੜਾ ਦਾਣਾ 15 ਕਿਲੋ ਖਾਂਦੀ ਹੈ ਇੱਕ ਦਿਨ ਦਾ।
ਠੀਕ ਹੈ।
15 ਪਲੱਸ ਦਾਣਾ ਖਾ ਜਾਂਦੀ ਆ। ਪਰ ਦਾਣਾ ਖਾ ਕੇ ਜੇ ਲਾਈਵ ਚੱਲਦੇ ਆ ਦੇਖ ਲਓ ਕਿਤੇ ਫੋਸ ਫਾਸ ਲੱਗੀ ਨਾ ਕਰਨ ਜੀ, ਤੇ ਇਹ ਨਹੀਂ ਕਿ ਮੋਖ ਮਾਰ ਕੇ ਕਰੂਗੀ। ਮਤਲਬ ਕਿ ਇਹਨਾਂ ਦਾ ਜਿਹੜਾ ਲੀਵਰ ਆ ਸਟਰੋਂਗ ਆ, ਵੀ ਮਤਲਬ ਨਹੀਂ ਹੈਗਾ ਕਿ ਕਿਤੇ
ਜਿਹੜੇ ਜਿਵੇਂ ਹੁਣ ਡਰਾਈ ਪਸ਼ੂਆਂ ਨੂੰ ਸੰਭਾਲ ਰਹੇ ਹੋ ਤੁਸੀਂ, ਰਫੀਦਾ ਨੂੰ ਜਾਂ ਮਾਇਆ ਨੂੰ ਉਹਨਾਂ ਦਾ ਰਾਸ਼ਨ ਕੀ ਕੀ ਹੈ?
ਜੀ, ਪਹਿਲਿਆਂ ਸੂਇਆਂ ਦਾ ਤਾਂ ਰਾਸ਼ਨ ਸੀ ਕੁਝ ਵੱਖਰਾ, ਪਰ ਐਤਕਾਂ ਮਨ ਨੇ ਚਾਹਿਆ ਵੀ ਬੁੱਢੇ ਹੁੰਦੇ ਜਾਂਦੇ ਆ ਤੇ ਜਾਂਦੀ ਜਾਂਦੀ ਵਾਰ ਇੱਕ ਵਾਰ ਸਾਰੀਆਂ ਨਾ ਲਾਈਵ ਕਰਕੇ ਤੇ ਮੇਲੇ ਦੇ ਵਿੱਚ ਪਹੁੰਚਾਉਣ ਲਈ ਇਹਨਾਂ ਦਾ ਖਾਸ ਹੁਣ 2-2 ਕਿਲੋ ਖੰਡਾ ਸ਼ਾਹੀ ਪਰਿਵਾਰ ਵਾਲਿਆਂ ਦਾ। ਇੱਥੇ ਸਾਡੇ ਵੀਰ ਸਬਾਜਪੁਰੇ ਤੋਂ ਚੰਗਾ ਖੰਡਾ ਉਹ ਲੈ ਕੇ ਆਉਂਦੇ ਆ।
ਠੀਕ ਹੈ।
2 ਕਿਲੋ ਵੜੇਵੇਂ ਦੀ ਖਲ ਤੇ 1 ਕਿਲੋ ਕਣਕ, 5 ਕਿਲੋ ਇਹ ਮਤਲਬ ਕਿ ਇੱਕ ਟਾਈਮ।
ਠੀਕ ਹੈ।
ਅੱਜ ਤੋਂ 2 ਮਹੀਨੇ, ਹਾਂਜੀ, 2 ਮਹੀਨੇ ਦਾ ਪ੍ਰੋਸੈਸ।
ਭਿਉਂ ਕੇ ਦਿੰਦੇ ਹੋ ਇਹ ਚੀਜ਼ਾਂ?
ਹਾਂਜੀ।
ਭਿਉਂ ਕੇ ਦਿੰਦੇ ਹੋ?
ਹਾਂਜੀ, ਰਾਤ ਭਿਉਂਈਦਾ ਜੀ।
ਠੀਕ ਹੈ।
ਦਿਨੇ ਪਾਈਦਾ।
ਠੀਕ ਹੈ। ਸੋ ਦੋਸਤੋ, ਇਹ ਚੀਜ਼ਾਂ ਜਿਹੜੀਆਂ ਉਹ ਭਿਉਂ ਕੇ ਪਾਈਆਂ ਜਾਂਦੀਆਂ। ਹਵਾਨਾ ਫੇਰ ਦੇਖੋ ਮੱਝ ਦਾ। ਸੋ ਇਹ ਰਾਸ਼ਨ ਬਾਰੇ ਗੱਲਬਾਤ, ਕਿਉਂਕਿ ਬਹੁਤ ਸਾਰੇ ਵੀਰ ਪੁੱਛਦੇ ਸੀਗੇ ਵੀ ਕੀ ਫੀਡ ਪਾਈ ਜਾਂਦੀ ਹੈ, ਤੇ ਉਹ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ।
ਇਹ ਜਗਜੀਤ ਸਿੰਘ, ਇੱਧਰ ਕੈਮਰਾ ਕਰ ਦੇ।
ਹਾਂਜੀ ਹਾਂ। ਸੋ ਦੱਸੋ, ਜਿਹੜੇ ਵੀਰ ਆਏ ਵੇ ਆ ਉਹਨਾਂ ਵਾਲੇ ਪਾਸੇ ਬਾਈ ਜੀ ਕਹਿੰਦੇ ਵੀ ਕੈਮਰਾ ਜ਼ਰੂਰ ਆਪਾਂ ਕਰਨਾ ਹੈ, ਕਰਾਂਗੇ ਵੀ ਜ਼ਰੂਰ, ਕਿਉਂਕਿ ਕੋਈ ਵੀ ਭਰਾ ਚੱਲ ਕੇ ਆਉਂਦਾ ਤਾਂ ਉਹ ਦਿਖਾਉਣਾ ਜ਼ਰੂਰੀ ਹੈ।
ਤੁਸੀਂ ਜਗਜੀਤ।
ਰਸਾਲ ਬਾਈ, ਸਾਰੀ ਵੀਡੀਓ ਬਣਾ ਲਈ ਆਪਾਂ।
ਜੀ।
ਮੈਨੂੰ ਪਤਾ ਇੱਕ ਕੁਐਸਚਨ ਮੇਰੇ ਤੇ ਇਤਰਾਜ਼ ਵੀ ਕਰਨਗੇ ਵੀ ਤੂੰ ਪੁੱਛਿਆ ਨਹੀਂਗਾ। ਕਈ ਫਾਰਮਰ ਵੀਰ ਪੁੱਛਣਾ ਚਾਹੁੰਦੇ ਹੁੰਦੇ ਆ।
ਜੀ।
ਆਪਾਂ ਕਿਸੇ ਵੀ ਮੱਝ ਦੇ ਪਿਓ ਬਾਰੇ ਗੱਲ ਨਹੀਂ ਕੀਤੀ।
ਇਹ ਜਗਜੀਤ ਸਿੰਘ, ਗੱਲ ਇਸ ਤਰ੍ਹਾਂ ਆ, ਜੇ ਤੁਸੀਂ ਪਿਓ ਪੁੱਛਦੇ, ਮੈਂ ਪਿਓ ਦੱਸਣਾ ਆ। ਪਰ ਕਈਆਂ ਨੇ ਕਹਿਣਾ ਵੀ ਇਹ ਝੂਠ ਆ, ਇਹਦਾ ਪਿਓ ਇਹ ਨਹੀਂ, ਉਹ ਨਹੀਂ। ਥੋੜੇ ਦਿਨਾਂ ਦੇ ਅੰਦਰ ਇਹਦਾ DNA test ਹੋਊਗਾ। DNA test ਹੋ ਗਿਆ, DNA ਦੀ ਜਿਹੜੀ ਰਿਪੋਰਟ ਆ, ਆਪ ਜੀ ਦੀ ਵੀਡੀਓ ਦੇ ਵਿੱਚ ਚੈਨਲ ਰਾਹੀਂ ਫਿਰ ਪਿਓ ਦੱਸਾਂਗੇ ਵੀ ਜਿੰਦੇ ਦੇ ਕੋਈ ਕੰਤੂ ਪਰੰਤੂ ਨਾ ਕਰੇ। ਜੇ ਇਸ ਤਰ੍ਹਾਂ ਮੈਂ ਕਿਹਾ ਨਾ ਇਹਦਾ ਫਲਾਣਾ ਪਿਓ ਆ, 20% ਲੋਕਾਂ ਨੇ ਕਹਿਣਾ ਨਹੀਂ ਯਾਰ, ਇਹ ਬਾਪ ਇਹਦਾ ਸ਼ਾਇਦ ਕੀ ਪਤਾ ਕਿਹੜਾ ਕਿਹੜਾ ਨਹੀਂ ਆ। ਇਸ ਕਰਕੇ ਥੋੜੇ ਦਿਨਾਂ ਦੇ ਅੰਦਰ ਇਹਦੀ ਵੀਡੀਓ ਇੱਕ ਆਪਾਂ ਅਪਲੋਡ ਕਰਾਂਗੇ ਜੀ।
ਠੀਕ ਹੈ।
ਵਿਦ ਇਹਦਾ DNA ਕਰਾਂਗੇ। ਫਿਰ ਭਰਾਵਾਂ ਨੂੰ ਦੱਸਾਂਗੇ ਵੀ ਉਹ ਝੋਟੇ ਦਾ ਸੀਮਨ ਭਰਾਓ, ਇਹ ਫਲਾਣਾ ਝੋਟਾ ਜੇ, ਸਾਰਿਆਂ ਦੇ ਬਾਪਾਂ ਬਾਰੇ ਦੱਸਾਂਗੇ ਜੀ।
ਸਹੀ ਹੈ। ਇਹ ਆਪਾਂ ਵੀਡੀਓ ਵੀ ਜਿਹੜੀ ਮੇਰੇ ਹਿਸਾਬ 'ਚ ਬਣਾਉਣੀ ਚਾਹੀਦੀ ਜਦੋਂ ਮਾਇਆ ਤੇ ਰਫੀਦਾ ਪੂਰੀਆਂ ਤਿਆਰ ਹੋ ਗਈਆਂ, ਨਾਲ ਤਾਂ ਹਵਾਨੇ ਦਿਖਾ ਦਿਆਂਗੇ।
ਜਦੋਂ ਜੀ ਜੀ।
ਤੇ ਨਾਲੇ ਉਦੋਂ ਫਿਰ ਆਪਾਂ DNA ਉਦੋਂ ਨੂੰ ਹੋ ਜਾਣਗੇ ਤੇ ਫਿਰ ਸਾਰੀਆਂ ਮੱਝਾਂ ਦੇ ਪਿਓ ਬਾਰੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ,
ਮਾੜੀ ਪੂਛ ਫੜ ਲਿਓ ਬਾਈ ਇਹਦੀ। ਸੋ ਦੋਸਤੋ, ਇੱਕ ਵਾਰ ਹਵਾਨਾ ਫੇਰ ਦੇਖ ਲਓ ਇਸ ਮੱਝ ਦਾ। ਇਹ ਇਹਦੀ ਹੁਣ ਦੀ ਤਿਆਰੀ ਹੈ। ਸੋ ਇਹ ਮੱਝ
ਸੱਜਣੋ, ਨੋਟ ਕਰ ਲਓ ਤੇ ਨਾਲ ਹੀ ਇਹਨੂੰ ਆਪਾਂ ਲਾਈਵ ਫੇਰ ਕਰਾਂਗੇ ਇਹਨਾਂ ਦੇ ਨਾਲ ਹੀ।
ਸਹੀ ਹੈ। ਸੋ ਇੱਧਰ ਕੁਛ ਵੀਰ ਆਏ, ਆਪਾਂ ਕੈਮਰਾ ਇੱਕ ਵਾਰ ਮਾਰ ਦਈਏ।
ਮਾਰ ਦੇ ਜੀ।
ਸੋ ਦੋਸਤੋ, ਇਹ ਸਾਰੇ ਵੀਰ ਬੱਚਿਆਂ ਨੂੰ ਪਹਿਲਾਂ ਤੁਹਾਨੂੰ ਦਿਖਾ ਹੀ ਚੁੱਕਿਆ ਸੀਗਾ ਤੇ ਇਹ ਨਾਲ ਦੇ ਪਿੰਡਾਂ ਤੋਂ ਜਾਂ ਇਸ ਪਿੰਡ ਤੋਂ ਬਾਈ ਜੀ ਹੋਰਾਂ ਨਾਲ ਮੋਹ ਪਿਆਰ ਰੱਖਣ ਵਾਲੇ ਤੇ ਇਹ ਸਾਰੇ ਪਸ਼ੂ ਪਾਲਕ ਹੀ ਹੈ ਕਿਉਂਕਿ।